ਬਲੀ ਸਿੰਘਾ ਕੀ ਚੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਵਾਰ-ਵਾਰ ਸੱਚੇ ਪਾਤਸ਼ਾਹ ਨੌਵੇਂ ਗੁਰਦੇਵ ਸਾਨੂੰ ਯਾਦ ਕਰਾਉਂਦੇ ਨੇ, ਮਨਾ ਉਹ ਬੰਦਿਆ ਤੇਰਾ ਇਹ ਜਨਮ ਬਿਰਥਾ ਜਾ ਰਿਹਾ ਹੈ, ਨਿਕਲ ਜਾਣਾ ਹੈ ਹੱਥੋਂ ਇੱਕ ਨਾ ਇੱਕ ਦਿਨ ਤੇਰਾ ਇਹ ਜਨਮ, ਇਸ ਮਨੁੱਖਾ ਜਨਮ ਨੂੰ ਸੰਭਾਲ। ਵਾਰ-ਵਾਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣੀ ਪਾਵਨ ਪਵਿੱਤਰ ਬਾਣੀ ਵਿੱਚ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ। ਆਓ ਅੱਜ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਰੱਖ ਕੇ ਨਮਸਕਾਰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਸਿੱਖਿਆ ਦੀ ਵਿਚਾਰ ਦੇ ਨਾਲ ਜੁੜੀਏ ਜੀ।
ਗਉੜੀ ਮਹੱਲਾ ਨਵਾਂ।
ਗੌੜੀ ਰਾਗ ਦੇ ਅੰਦਰ ਨੌਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰ ਰਹੇ ਹਨ।
ਮਨ ਰੇ ਕਹਾਂ ਪਇਓ ਤੈਂ ਬੋਰਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਮਨ ਦੀ ਗੱਲ ਕਰਦੇ ਨੇ। ਮਨ ਰੇ ਕਹਾ ਭਇਓ ਤੈ ਬਉਰਾ। ਬਉਰਾ ਕਮਲੇ ਨੂੰ ਕਹਿੰਦੇ ਨੇ, ਪਾਗਲ ਨੂੰ ਕਹਿੰਦੇ ਨੇ। ਸੱਚੇ ਪਾਤਸ਼ਾਹ ਕਹਿੰਦੇ ਮਨ ਰੇ ਕਹਾ ਭਇਓ ਤੈ ਬਉਰਾ। ਸੱਚੇ ਪਾਤਸ਼ਾਹ ਕਹਿੰਦੇ ਮਨਾ ਕਿਉਂ ਕਮਲਾ ਹੋਇਆ ਫਿਰਦਾ ਹੈ, ਕਾਹਦੇ ਵਿੱਚ ਲੱਗਿਆ ਹੋਇਆ ਹੈ, ਕਾਹਦੇ ਪਿੱਛੇ ਕਮਲਾ ਹੋਇਆ ਹੈ? ਜਦੋਂ ਕਿਸੇ ਨੂੰ ਕੋਈ ਰੋਗ ਲੱਗਦਾ ਹੈ ਨਾ, ਮਾਨਸਿਕ ਡਿਪਰੈਸ਼ਨ ਹੋਵੇ, ਕਿਸੇ ਤਰ੍ਹਾਂ ਦਾ ਹੋਰ ਕੋਈ ਰੋਗ ਲੱਗਿਆ ਹੋਵੇ, ਕੋਈ ਮੰਦਬੁੱਧੀ ਹੋਵੇ, ਡਾਕਟਰ ਉਹਨੂੰ ਪੁੱਛਦੇ ਜ਼ਰੂਰ ਨੇ ਵੀ ਤੈਨੂੰ ਇਹ ਰੋਗ ਕਿਸ ਕਾਰਨ ਕਰਕੇ ਲੱਗਿਆ ਹੈ, ਤੈਨੂੰ ਜਿਹੜਾ ਮਾਨਸਿਕ ਰੋਗ, ਇਹ ਮਾਨਸਿਕ ਪੀੜਾ ਲੱਗੀ ਹੈ ਨਾ, ਕੋਈ ਕਾਰਨ ਤੈਨੂੰ ਪਤਾ ਹੈ, ਜਾਂ ਤੇਰੇ ਪਰਿਵਾਰ ਵਿੱਚ ਪਹਿਲਾਂ ਅਜਿਹਾ ਰੋਗ ਸੀ ਜਿਹੜਾ ਤੈਨੂੰ ਲੱਗਿਆ ਹੈ, ਤੂੰ ਕਮਲਾ ਹੋਇਆ ਫਿਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਰੇ ਕਹਾ ਪਇਓ ਤੈ ਬਉਰਾ। ਸੱਚੇ ਪਾਤਸ਼ਾਹ ਕਹਿੰਦੇ ਮਨਾ ਕਾਹਦੇ ਪਿੱਛੇ ਕਮਲਾ ਹੋਇਆ ਫਿਰਦਾ ਹੈ?
ਅਹਨਿਸ ਅਉਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੋਰਾ।
ਅਹਨਿਸ ਮਹਾਰਾਜ ਕਹਿੰਦੇ ਦਿਨ ਰਾਤ ਤੇਰੀ ਔਧ, ਤੇਰੀ ਉਮਰ ਘਟ ਰਹੀ ਹੈ। ਗਰੀਬ ਨਿਵਾਜ ਕਹਿੰਦੇ ਅਹਨਿਸ ਭਾਵ ਕਿ ਦਿਨ ਰਾਤ, ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ। ਮਹਾਰਾਜ ਦੀ ਬਾਣੀ ਸਾਨੂੰ ਦੱਸਦੀ ਹੈ। ਸੱਚੇ ਪਾਤਸ਼ਾਹ ਕਹਿੰਦੇ ਪਲ ਪਲ ਕਰਕੇ ਹਰ ਦਿਨ ਹਰ ਰਾਤ ਤੇਰੀ ਉਮਰ ਘਟ ਰਹੀ ਹੈ। ਸੱਚੇ ਪਾਤਸ਼ਾਹ ਜੀ ਦੇ ਬਚਨ ਅਸੀਂ ਪਹਿਲਾਂ ਸਾਂਝੇ ਕੀਤੇ ਨੇ ਨਾ, ਕੋਈ ਸ਼ਬਦ ਨਹੀਂ ਮਹਾਰਾਜ ਦਾ ਗਰੀਬ ਨਿਵਾਜ ਦਾ ਅਜਿਹਾ ਹੋਣਾ ਜਿਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਯਾਦ ਨਾ ਕਰਾਇਆ ਹੋਵੇ ਵੀ ਬੰਦਿਆ ਜਿਹੜਾ ਤੇਰਾ ਜਨਮ ਹੈ ਇਹ ਤੂੰ ਹਾਰ ਜਾਣਾ ਹੈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਫਿਰ ਦੱਸ ਰਹੇ ਨੇ, ਅਹਨਿਸ ਔਧ ਘਟੈ ਨਹੀਂ ਜਾਣੈ। ਮਹਾਰਾਜ ਕਹਿੰਦੇ ਓਏ ਮਨਾ ਮੂਰਖਾ, ਕਾਹਦੇ ਪਿੱਛੇ ਕਮਲਾ ਹੋਇਆ ਫਿਰਦਾ ਹੈ, ਕਾਹਦੇ ਪਿੱਛੇ ਪਾਗਲ ਹੋਇਆ ਫਿਰਦਾ ਹੈ? ਜਿਵੇਂ ਕੋਈ ਕਮਲਾ ਹੁੰਦਾ ਹੈ ਨਾ ਪਾਗਲ, ਉਹਨੂੰ ਭਾਵੇਂ ਕੋਈ ਨਫਾ ਹੁੰਦਾ ਹੋਵੇ ਭਾਵੇਂ ਕੋਈ ਨੁਕਸਾਨ ਹੁੰਦਾ ਹੋਵੇ, ਉਹਨੂੰ ਉਹਦੇ ਬਾਰੇ ਕੋਈ ਇਲਮ ਹੀ ਨਹੀਂ ਹੁੰਦਾ।
ਜਿਹੜੇ ਪਾਗਲ ਹੁੰਦੇ ਨੇ ਨਾ, ਮੰਦਬੁੱਧੀ ਹੋਣ, ਮਾਤੀ ਨਾ ਹੋਵੇ ਜਿੰਨਾ ਕੋਲ, ਭਾਵੇਂ ਕੋਈ ਖੁਸ਼ੀ ਹੋਵੇ ਭਾਵੇਂ ਭਾਵੇਂ ਕੋਈ ਗਮੀ ਹੋਵੇ, ਉਹਨਾਂ ਨੂੰ ਅਸਰ ਨਹੀਂ ਹੁੰਦਾ। ਭਾਵੇਂ ਕਿਸੇ ਕੰਮ ਵਿੱਚ ਨਫਾ ਹੋ ਰਿਹਾ ਹੋਵੇ, ਭਾਵੇਂ ਕਿਸੇ ਕੰਮ ਵਿੱਚ ਨੁਕਸਾਨ ਹੋ ਰਿਹਾ ਹੋਵੇ, ਕਮਲਿਆਂ ਨੂੰ ਪਾਗਲਾਂ ਨੂੰ ਥੋੜ੍ਹੀ ਉਸ ਗੱਲ ਦਾ ਕੋਈ ਫਰਕ ਪੈਂਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਵੇਂ ਕਮਲਾ ਹੋਇਆ ਫਿਰਦਾ ਹੈ ਮਨਾ ਤੂੰ, ਇਸ ਗੱਲ ਦਾ ਤੈਨੂੰ ਚੇਤਾ ਹੀ ਨਹੀਂ ਆਉਂਦਾ ਵੀ ਮੇਰੀ ਜ਼ਿੰਦਗੀ ਦਿਨ ਦਿਨ ਕਰਕੇ ਰਾਤ ਰਾਤ ਕਰਕੇ ਘਟਦੀ ਜਾ ਰਹੀ ਹੈ। ਸੱਚੇ ਪਾਤਸ਼ਾਹ ਕਹਿੰਦੇ ਤੂੰ ਤਾਂ ਅਜਿਹਾ ਲੋਭ ਦੇ ਨਾਲ, ਇਹ ਅਜਿਹੇ ਲਾਲਚ ਦੇ ਨਾਲ ਤੂੰ ਲੱਗ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਵੇਂ ਹਲਕਾ ਹੋਇਆ ਫਿਰਦਾ ਹੈ, ਹੌਰਾ ਹੁੰਦਾ ਹੈ ਹਲਕਾ, ਐਵੇਂ ਹੌਲਾ ਹੋਇਆ ਫਿਰਦਾ ਹੈ। ਗੁਬਾਰੇ ਦੇ ਵਿੱਚ ਹਵਾ ਭਰੀ ਹੋਵੇ, ਬੜਾ ਉੱਚਾ ਉੱਚਾ ਉੱਡਦਾ ਹੈ, ਜਦੋਂ ਉਸੇ ਗੁਬਾਰੇ ਵਿੱਚੋਂ ਹਵਾ ਨਿਕਲ ਜਾਂਦੀ ਹੈ ਫਿਰ ਧਰਤੀ ਦੇ ਨਾਲ ਚਿਪਕ ਜਾਂਦਾ ਹੈ, ਫਿਰ ਚਾਹ ਕੇ ਵੀ ਉੱਡ ਨਹੀਂ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ, ਮਹਾਰਾਜ ਕਹਿੰਦੇ ਕਿਉਂ ਐਵੇਂ ਹਲਕਾ ਹੋਇਆ ਫਿਰਦਾ ਹੈ, ਕਿਉਂ ਐਵੇਂ ਹੌਲਾ ਹੋਇਆ ਫਿਰਦਾ ਹੈ? ਇਸ ਲੋਭ, ਇਸ ਮਾਇਆ ਦੇ ਵਿੱਚ ਲੱਗ ਕੇ, ਲਾਲਚ ਦੇ ਵਿੱਚ ਲੱਗ ਕੇ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ, ਸਾਥ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਸੱਚੇ ਪਾਤਸ਼ਾਹ ਕਹਿੰਦੇ ਕਿਉਂ ਆਪਣਾ ਆਪ ਖੁਆਰ ਕਰੀ ਫਿਰਦਾ ਹੈ ਕਮਲਿਆ ਮਨਾ, ਉਮਰ ਤੇਰੀ ਅਵਧ ਤੇਰੀ ਬੀਤਦੀ ਜਾ ਰਹੀ ਹੈ ਤੇਰੀ ਆਰਜਾ। ਸੱਚੇ ਪਾਤਸ਼ਾਹ ਕਹਿੰਦੇ ਐਵੇਂ ਲੋਭ ਲਾਲਚ ਦੇ ਨਾਲ ਲੱਗ ਕੇ ਮੇਰਾ ਕੁਝ ਬਣ ਜਾਏ, ਮੇਰਿਆਂ ਦਾ ਕੁਝ ਬਣ ਜਾਏ, ਸਾਰੀ ਜ਼ਿੰਦਗੀ ਇਸ ਲੋਭ ਇਸ ਲਾਲਚ ਦੇ ਵਿੱਚ ਹੀ ਮਹਾਰਾਜ ਕਹਿੰਦੇ ਲੱਗ ਕੇ ਕਮਲਾ ਹੋਇਆ ਫਿਰਦਾ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਸੱਚੇ ਪਾਤਸ਼ਾਹ।
ਜੋ ਤਨ ਤੈ ਪਣਿਓ ਕਰ ਮਾਨਿਓ, ਅਰ ਸੁੰਦਰ ਗ੍ਰਿਹ ਨਾਰੀ।
ਬੜੀ ਕੀਮਤੀ ਗੱਲ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਈ ਹੈ। ਮਹਾਰਾਜ ਕਹਿੰਦੇ ਜੋ ਤਨ ਆਪਣਾ, ਜੋ ਤਨ ਤੈ ਆਪਣਾ ਕਰ ਮਾਨਿਓ ਅਰ ਸੁੰਦਰ ਗ੍ਰਹਿ ਨਾਰੀ। ਮਹਾਰਾਜ ਕਹਿੰਦੇ ਜਿਹੜੀ ਇਹ ਆਪਣੀ ਘਰ ਵਾਲੀ, ਆਪਣੀ ਪਤਨੀ ਨੂੰ ਬੜੀ ਸੁੰਦਰ ਤੂੰ ਸਮਝਦਾ ਹੈ, ਗ੍ਰਹਿ ਨਾਰੀ ਘਰ ਵਾਲੀ। ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਤੂੰ ਬੜਾ ਸੁੰਦਰ ਸੋਹਣਾ ਸਮਝਦਾ ਹੈ, ਤੇ ਜਿਹੜਾ ਤੇਰਾ ਤਨ ਹੈ ਇਹਨੂੰ ਵੀ ਤੂੰ ਆਪਣਾ ਸਮਝੀ ਫਿਰਦਾ ਹੈ। ਜੋ ਵੀ ਕੁਝ ਕੀਤਾ ਹੈ, ਅੱਗੇ ਵੀ ਬੇਨਤੀ ਕੀਤੀ ਸੀ, ਇਸੇ ਤਨ ਲਈ ਤਾਂ ਕੀਤਾ ਹੈ ਨਾ। ਜਿੰਨਾ ਆ ਤਾਮ ਝਾਮ ਦੁਨੀਆ ਦਾ, ਸੰਸਾਰ ਦੀਆਂ ਕੋਠੀਆਂ, ਕਾਰਾਂ, ਗੱਡੀਆਂ, ਜਿੰਨਾ ਵੀ ਕੁਝ ਇਹ ਇਕੱਠਾ ਕੀਤਾ ਹੈ, ਇਸੇ ਤਨ ਦੀ ਸਹੂਲਤ ਲਈ ਇਕੱਠਾ ਕੀਤਾ ਹੈ। ਸਭ ਕੁਝ ਜੋ ਵੀ ਕੁਝ ਹੋ ਰਿਹਾ ਹੈ, ਪੈਸਾ ਕਮਾ ਰਹੇ ਹੋ, ਕਿਸੇ ਨੂੰ ਪੁੱਛੋ ਕਿਉਂ ਕਮਾਉਂਦੇ ਆ? ਬੱਚੇ ਪਾਲਣ ਲਈ, ਘਰ ਪਰਿਵਾਰ ਚਲਾਉਣ ਲਈ ਪੈਸਿਆਂ ਦੀ ਲੋੜ ਹੈ ਜੀ। ਚੋਰੀਆਂ ਕਰਦੇ ਹੋ, ਬਲੈਕ ਕਰਦੇ ਹੋ, ਕਾਹਦੇ ਵਾਸਤੇ? ਇਮਾਨਦਾਰੀ ਦੀ ਕਮਾਈ ਦੇ ਨਾਲ ਪੂਰੀ ਨਹੀਂ ਪੈਂਦੀ ਜੀ। ਇਸ ਕਰਕੇ ਦੁਨੀਆ ਝੂਠ ਦੇ ਸਿਰ ਤੇ ਚੱਲਦੀ ਹੈ, ਇਸ ਕਰਕੇ ਕਦੇ-ਕਦੇ ਝੂਠ ਬੋਲਣਾ ਪੈ ਹੀ ਜਾਂਦਾ ਹੈ ਮਜਬੂਰੀ ਵਸ ਹੋ ਕੇ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਜਿਹੜਾ ਤਨ ਤੂੰ ਆਪਣਾ ਸਮਝੀ ਫਿਰਦਾ ਹੈ ਨਾ, ਇਹ ਸਰੀਰ ਨੂੰ ਤੂੰ ਆਪਣਾ ਮੰਨੀ ਬੈਠਾ ਹੈ, ਮਹਾਰਾਜ ਕਹਿੰਦੇ ਇਹ ਵੀ ਨਹੀਂ ਤੇਰਾ ਹੈਗਾ। ਤੇ ਜਿਹੜੀ ਆਪਣੀ ਘਰ ਵਾਲੀ ਨੂੰ ਬੜੀ ਸੋਹਣੀ ਸੁੰਦਰ ਸਮਝ ਕੇ ਉਹਦਾ ਸਰੂਪ, ਉਹਦਾ ਰੂਪ ਸੁਹੱਪਣ, ਉਹਨੂੰ ਤੂੰ ਆਪਣਾ ਕਰ ਆਪਣਾ ਮੰਨੀ ਬੈਠਾ ਹੈ, ਸੱਚੇ ਪਾਤਸ਼ਾਹ ਕਹਿੰਦੇ ਇਹ ਵੀ ਨਹੀਂ ਤੇਰਾ ਹੈਗਾ। ਅੱਗੇ ਮਹਾਰਾਜ ਜੀ ਦੇ ਬਚਨ ਜਦੋਂ ਅਸੀਂ ਸਰਵਣ ਕਰਾਂਗੇ ਨਾ, ਦੇਵ ਗੰਧਾਰੀ ਰਾਗ ਦੇ ਸ਼ਬਦ ਆਉਣਗੇ, ਉਹਨਾਂ ਵਿੱਚ ਸੱਚੇ ਪਾਤਸ਼ਾਹ ਜੀ ਦੇ ਬਚਨ ਆਉਣਗੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਦਾਰਾ ਘਰ ਵਾਲੀ ਨੂੰ ਕਹਿੰਦੇ ਨੇ, ਪਤਨੀ ਨੂੰ, ਤੇ ਮੀਤ ਕਹਿੰਦੇ ਨੇ ਮਿੱਤਰਾਂ ਨੂੰ। ਮਹਾਰਾਜ ਕਹਿੰਦੇ ਆਪਣੇ ਸੁੱਖਾਂ ਦੇ ਕਾਰਨ ਹਿੱਤ ਇਹ ਦੁਨੀਆ ਤੇਰੇ ਨਾਲ ਪਿਆਰ ਪਾਈ ਬੈਠੀ ਹੈ, ਤੇਰੇ ਨਾਲ ਸੱਚਾ ਪਿਆਰ ਤੇ ਕਿਸੇ ਦਾ ਵੀ ਨਹੀਂ ਪਾਇਆ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕੀ ਤੇਰੀ ਇਸਤਰੀ ਹੈ, ਕੀ ਤੇਰੇ ਦੋਸਤ ਮਿੱਤਰ ਨੇ, ਇਹ ਤੇਰੇ ਸੁੱਖਾਂ ਦੇ ਸਾਰੇ ਬੇਲੀ ਨੇ। ਮਹਾਰਾਜ ਕਹਿੰਦੇ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਇੱਕ ਥਾਂ ਤੇ ਮਹਾਰਾਜ ਜੀ ਦੇ ਬਚਨ, ਜੇ ਕਿਤੇ ਸਾਨੂੰ ਸਮਾਂ ਮਿਲੇ ਨਾ, ਇਸ ਮੂਰਖ ਮਨ ਨੂੰ, ਇਸ ਕਲਯੁਗ ਦੇ ਬੰਦੇ ਨੂੰ ਕਿਤੇ ਸਮਾਂ ਮਿਲੇ ਨਾ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠੀਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪੁੱਛਦੇ ਆ ਨਾ, ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਸਰਵਣ ਕਰਦੇ ਆ, ਮਨ ਇੱਕ ਵਾਰੀ ਐਨ ਕਪਾਟ ਖੁੱਲ ਜਾਂਦੇ ਨੇ ਵੀ ਮਨਾ ਤੂੰ ਕਿਹੜੀ ਗੱਲ ਦੇ ਵਿੱਚ ਰਚਿਆ ਹੋਇਆ ਹੈ। ਮਹਾਰਾਜ ਦੀ gurbani ਤੇ ਤੈਨੂੰ ਕਿੰਨੇ ਸੋਹਣੇ ਪ੍ਰਮਾਣ ਦੇ ਕੇ ਸੱਚੇ ਪਾਤਸ਼ਾਹ ਮਹਾਰਾਜ ਤੈਨੂੰ ਵਾਰ-ਵਾਰ ਸਮਝਾ ਰਹੇ ਨੇ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਹੀ ਇਹ ਤੇਰੇ ਸਰੀਰ ਵਿੱਚੋਂ ਨਿਕਲ ਗਈ ਨਾ ਤੇਰੀ ਇਹ ਹੰਸਾਂ ਵਰਗੀ ਆਤਮਾ, ਉਸੇ ਵੇਲੇ ਤੈਨੂੰ ਪ੍ਰੇਤ ਕਹਿਣਾ ਇਹਨਾਂ ਲੋਕਾਂ ਨੇ, ਤੇਰੇ ਤੋਂ ਡਰ ਆਉਣਾ ਸ਼ੁਰੂ ਹੋ ਜਾਣਾ ਹੈ। ਇੱਕ ਜਗ੍ਹਾ ਇਹ ਵੀ ਮਹਾਰਾਜ ਨੇ ਲਿਖਿਆ ਹੈ, ਜਿਤ ਵੇਲੇ ਦੇਹ ਬਿਨਸਸੀ ਤਿਤ ਵੇਲੇ ਕਹਿ ਸਨ ਪ੍ਰੇਤ। ਜਿਸ ਵੇਲੇ ਤੇਰੇ ਸਰੀਰ ਵਿੱਚੋਂ ਆਤਮਾ ਨਿਕਲ ਗਈ ਨਾ, ਜਿਸ ਵੇਲੇ ਇਹ ਸਰੀਰ ਤੇ ਆਤਮਾ ਦੋਨੇ ਵੱਖੋ ਵੱਖਰੇ ਹੋ ਗਏ, ਉਸੇ ਵੇਲੇ ਤੇਰੇ ਤੋਂ ਤੇਰੇ ਘਰਦਿਆਂ ਨੇ ਕਹਿਣ ਲੱਗ ਜਾਣਾ, ਬੱਚਿਆਂ ਨੂੰ ਡਰ ਆਉਂਦਾ ਏ ਜੀ, ਬੱਚਿਆਂ ਨੂੰ ਨਾ ਸ਼ਮਸ਼ਾਨ ਘਾਟ ਲੈ ਕੇ ਜਾਇਓ, ਬੱਚਿਆਂ ਨੂੰ ਨਾ ਮਰੇ ਦੀ ਸ਼ਕਲ ਵਿਖਾਇਓ, ਬੱਚੇ ਡਰਦੇ ਨੇ। ਇਸੇ ਕਰਕੇ ਤੇ ਮਹਾਰਾਜ ਇੱਥੇ ਸਮਝਾਉਂਦੇ ਨੇ, ਸੱਚੇ ਪਾਤਸ਼ਾਹ ਕਹਿੰਦੇ ਆ ਜਿਹੜੇ ਸਰੀਰ ਨੂੰ, ਜਿਹੜੇ ਤਨ ਤਨ ਨੂੰ ਤੂੰ ਆਪਣਾ ਸਮਝੀ ਬੈਠਾ ਹੈ, ਜਿਹੜੀ ਘਰਵਾਲੀ ਆਪਣੇ ਪਰਿਵਾਰ ਨੂੰ ਆਪਣਾ ਸਮਝੀ ਫਿਰਦਾ ਹੈ, ਮਹਾਰਾਜ ਕਹਿੰਦੇ ਇਹ ਤੇਰਾ ਕੁਝ ਵੀ ਨਹੀਂ ਹੈਗਾ, ਇੱਕ ਨਾ ਇੱਕ ਦਿਨ ਸਭ ਕੁਝ ਬਿਨਸਣ ਵਾਲਾ ਹੈ, ਇੱਕ ਨਾ ਇੱਕ ਦਿਨ ਸਭ ਕੁਝ ਮਹਾਰਾਜ ਕਹਿੰਦੇ ਬਿਨਸ ਜਾਏਗਾ।
ਇਨ ਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ।
ਮਹਾਰਾਜ ਕਹਿੰਦੇ ਭਲਿਆ ਮਾਨਸਾ, ਇਸ ਗੱਲ ਦੀ ਕਦੇ ਸੋਚ ਵਿਚਾਰ ਤੇ ਕਰ, ਇਹਦੇ ਵਿੱਚ ਤੇਰਾ ਹੈ ਕੀ ਹੈ? ਮਹਾਰਾਜ ਕਹਿੰਦੇ ਇਨ ਮੈਂ ਕਛ ਤੇਰੋ ਰੇ ਨਾਹਨ, ਇਹਦੇ ਵਿੱਚ ਕੀ ਹੈ ਤੇਰਾ? ਦੇਖੋ ਸੋਚ ਵਿਚਾਰੀ, ਕਦੇ ਸੋਚ ਵਿਚਾਰ ਕੇ ਤਾਂ ਵੇਖ ਇਸ ਗੱਲ ਨੂੰ, ਇਹ ਦੁਨੀਆ ਵਿੱਚ ਹੈ ਕੀ ਹੈ ਮੇਰਾ।
ਆਪਣੇ ਘਰ ਵੱਲ ਨਿਗਾਹ ਮਾਰਦਾ ਹੈ, ਇਹ ਵੀ ਇੱਕ ਦਿਨ ਛੱਡਣਾ ਪਵੇਗਾ। ਵੱਡੀਆਂ ਵੱਡੀਆਂ ਗੱਡੀਆਂ, ਕਾਰਾਂ, ਵੱਡੇ ਵੱਡੇ ਬ੍ਰਾਂਡ ਖੜੇ ਕੀਤੇ ਹੋਏ ਨੇ, ਉਹਨਾਂ ਵੱਲ ਕਿਤੇ ਨਿਗਾਹ ਮਾਰਦਾ, ਇਹ ਵੀ ਛੱਡ ਕੇ ਜਾਣੇ ਪੈਣਗੇ। ਜੇਬ ਵਿੱਚ ਪੈਸੇ ਵੇਖਦਾ, ਇਹ ਵੀ ਛੱਡਣੇ ਪੈਣਗੇ। ਲੱਖਾਂ ਡਾਲਰ ਇਕੱਠੇ ਕਰਕੇ ਬੈਂਕ ਬੈਲੈਂਸ ਬਣਾਇਆ, ਇਹ ਵੀ ਛੱਡਣਾ ਪਵੇਗਾ। ਧੀਆਂ ਪੁੱਤ ਪੈਦਾ ਕੀਤੇ ਨੇ, ਇਹ ਵੀ ਛੱਡਣੇ ਪੈਣਗੇ। ਹੋਰ ਬਹੁਤ ਸਾਰਾ ਮਹਿਲ ਮਾੜੀਆਂ ਸਮਾਨ ਇਕੱਠਾ ਕੀਤਾ, ਇਹ ਵੀ ਛੱਡਣਾ ਪਏਗਾ। ਮਹਾਰਾਜ ਕਹਿੰਦੇ ਭਲਿਆ ਮਾਨਸਾ ਮੂਰਖਾ, ਇਸ ਤਨ ਵੱਲ ਵੀ ਵੇਖ ਲੈ, ਇਹ ਵੀ ਇੱਕ ਨਾ ਇੱਕ ਦਿਨ ਛੱਡਣਾ ਪਏਗਾ। ਕਦੇ ਸੋਚ ਵਿਚਾਰ ਕੇ ਤਾਂ ਵੇਖ ਇਸ ਗੱਲ ਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਨਾਲ ਨਿਭਣ ਵਾਲਾ ਕੀ ਹੈ? ਗਰੀਬ ਨਿਵਾਜ ਜੀ ਦੇ ਬਚਨ ਅਸੀਂ ਸੁਣਦੇ ਹਾਂ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਜਿਹੜਾ ਤਨ ਲੈ ਕੇ ਤੂੰ ਇਸ ਸੰਸਾਰ ਵਿੱਚ ਆਇਆ ਹੈ ਨਾ, ਇਹ ਵੀ ਤੇਰੇ ਨਾਲ ਨਹੀਂ ਨਿਭਣਾ। ਕਹਿੰਦੇ ਨਹੀਂ ਸਿਆਣੇ, ਜਿੰਨਾ ਕੁ ਭਾਰ ਬੰਦੇ ਦਾ ਜਨਮ ਵੇਲੇ ਹੁੰਦਾ ਹੈ, ਰਾਖ ਦਾ ਭਾਰ ਇੰਨਾ ਕੀ ਬਾਕੀ ਰਹਿ ਜਾਂਦਾ ਹੈ। ਕਿੱਥੇ ਗਿਆ ਏਡਾ ਵੱਡਾ ਤੇਰਾ ਸਰੀਰ? ਕਦੇ ਸੋਚ ਵਿਚਾਰ ਕੀਤੀ ਇਸ ਗੱਲ ਦੀ? ਕਦੇ ਇਸ ਗੱਲ ਦੇ ਨਾਲ ਮਹਾਰਾਜ ਕਹਿੰਦੇ ਕਦੇ ਵਿਚਾਰ ਕਰਕੇ ਤਾਂ ਵੇਖ, ਕਦੇ ਇਸ ਗੱਲ ਨੂੰ ਸੱਚੇ ਪਾਤਸ਼ਾਹ ਕਹਿੰਦੇ ਸੋਚ ਕੇ ਤਾਂ ਵੇਖ। ਮਹਾਰਾਜ ਕਹਿੰਦੇ ਇਨ ਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ, ਇਹਦੇ ਵਿੱਚ ਤੇਰਾ ਕੁਝ ਵੀ ਨਹੀਂ ਹੈਗਾ। ਕਦੇ ਇਸ ਗੱਲ ਦੀ ਮਹਾਰਾਜ ਕਹਿੰਦੇ ਸੋਚ ਵਿਚਾਰ ਕਰਕੇ ਤਾਂ ਵੇਖ, ਕੀ ਹੈ ਤੇਰਾ ਇਸ ਸੰਸਾਰ ਵਿੱਚ? ਜੋ ਕੁਝ ਆਪਣਾ ਬਣਾਇਆ ਹੈ ਉਸੇ ਦਾ ਮਾਣ ਹੋ ਗਿਆ, ਉਸੇ ਦਾ ਹੰਕਾਰ ਹੋ ਗਿਆ, ਉਸੇ ਦੀ ਸ਼ੇਖੀ ਮਾਰਦਾ ਹੈ ਬੰਦਾ, ਮੇਰੇ ਕੋਲੇ ਆਹ ਕੁਝ ਹੈ ਜੀ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਅਜਿਹੀ ਖੇਡ ਹੈ ਕੁਦਰਤ ਦੀ, ਕੋਈ ਪਤਾ ਨਹੀਂ ਲੱਗਦਾ ਕਿਸ ਪਲ ਵਿੱਚ ਰਾਜਾ ਰੰਕ ਬਣ ਜਾਵੇ ਤੇ ਕਿਸ ਪਲ ਵਿੱਚ ਰੰਕ ਰਾਜਾ ਬਣ ਜਾਵੇ। ਵੱਡਿਆਂ ਵੱਡਿਆਂ ਫਿਲਾਸਫਰਾਂ ਨੂੰ, ਵੱਡਿਆਂ ਵੱਡਿਆਂ ਸਾਇੰਸਦਾਨਾਂ, ਵੱਡਿਆਂ ਵੱਡਿਆਂ ਸਿਆਸਤਦਾਨਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਹੋਵੇਗਾ। ਕਹਿੰਦੇ ਜੀ ਇਹ ਤੇ ਬੜੇ ਮਾੜੇ ਘਰਾਣੇ ਦਾ ਸੀ, ਇਹਦੇ ਕੋਲੇ ਪੜ੍ਹਾਈ ਵਾਸਤੇ ਵੀ ਪੈਸੇ ਨਹੀਂ ਸੀ, ਅੱਜ ਦੇਸ਼ ਦਾ ਰਾਸ਼ਟਰਪਤੀ ਬਣਿਆ ਹੋਇਆ ਹੈ, ਅੱਜ ਪ੍ਰਧਾਨ ਮੰਤਰੀ ਬਣਿਆ ਹੋਇਆ ਹੈ, ਅੱਜ ਇਹ ਐਡਾ ਵੱਡਾ ਵਿਗਿਆਨੀ ਬਣਿਆ ਹੋਇਆ ਹੈ। ਇਹ ਕਾਹਦੀ ਗੱਲ ਦਾ ਹੰਕਾਰ ਕਰਦਾ? ਇਹ ਤੇ ਪਰਾਲਬਧ ਹੈ ਵਾਹਿਗੁਰੂ ਪਰਮੇਸ਼ਰ ਦੀ ਜੋ ਲਿਖੀ ਹੋਈ। ਕਦੇ ਕਿਸੇ ਰਾਜੇ ਦੇ ਅੱਗੇ ਕੋਈ ਰਾਜਾ ਕਦੇ ਨੀਵੇਂ ਥਾਂ ਤੇ ਬੈਠਦਾ ਹੈ, ਕਦੇ ਉਹੀ ਜਿੱਤ ਕੇ ਉਸੇ ਤੋਂ ਉੱਚਾ ਹੋ ਕੇ ਬਹਿ ਜਾਂਦਾ ਹੈ, ਫਿਰ ਉਹੀ ਰਾਜਾ ਉਸੇ ਦੇ ਪੈਰਾਂ ਵਿੱਚ ਬੈਠਦਾ ਹੈ। ਗਰੀਬ ਨਿਵਾਜ ਦੇ ਬਚਨ ਅਸੀਂ ਸਰਵਣ ਕਰਦੇ ਹਾਂ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ ਕਹਿੰਦੇ ਕੌਣ ਵੱਡਾ ਮਾਇਆ ਵਡਿਆਈ, ਕੌਣ ਵੱਡਾ ਹੈ ਮਾਇਆ ਵਾਲਾ? ਫਿਰ ਮਹਾਰਾਜ ਨਾਲ ਜਵਾਬ ਦਿੰਦੇ ਨੇ, ਉੱਤਰ ਦੇ ਰਹੇ ਨੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਸੱਚੇ ਪਾਤਸ਼ਾਹ ਕਹਿੰਦੇ ਵੱਡਾ ਤੇ ਉਹ ਹੈ ਜਿਹਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਲਿਵ ਜੋੜੀ ਹੈ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਫਿਰ ਅੱਗੇ ਸੱਚੇ ਪਾਤਸ਼ਾਹ ਕਹਿੰਦੇ ਭੂਮੀਆਂ ਭੂਮ ਉੱਪਰ ਨਿਤ ਲੂਝੈ, ਛੋੜ ਚੱਲੇ ਤ੍ਰਿਸ਼ਨਾ ਨਹੀਂ ਬੂਝੈ।
ਭੂਮੀਆਂ ਤੁਹਾਡੇ ਵਰਗੇ ਕਿਸਾਨਾਂ ਨੂੰ ਕਹਿ ਰਹੇ ਨੇ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਆਪਣੀ ਜ਼ਮੀਨ ਆਪਣੀ ਜਾਇਦਾਦ ਦੇ ਵਾਸਤੇ ਨਿਤ ਮਰਦਾ ਰਹਿੰਦਾ ਹੈ, ਨਿਤ ਇਸ ਗੱਲ ਦੀ ਵਿਚਾਰ ਕਰਦਾ ਹੈ, ਮੇਰੀ ਜ਼ਮੀਨ, ਮੇਰੀ ਦੌਲਤ, ਮੇਰਾ ਘਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭੂਮੀਆਂ ਭੂਮ ਉੱਪਰ ਨਿਤ ਲੂਝੈ, ਛੋੜ ਚੱਲੇ ਤ੍ਰਿਸ਼ਨਾ ਨਹੀਂ ਬੂਝੈ। ਇਹਦੇ ਤੋਂ ਵੱਡੇ ਇਹਦੇ ਦਾਦੇ ਪੜਦਾਦੇ ਸਭ ਕੁਝ ਛੱਡ ਕੇ ਚਲੇ ਗਏ, ਇਹ ਵੀ ਸਭ ਕੁਝ ਛੱਡ ਕੇ ਚਲਿਆ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਬਿਨਾਂ ਰੱਬ ਦੇ ਭਜਨ ਤੋਂ ਛੁਟਕਾਰਾ ਨਹੀਂ ਹੋਣਾ। ਇਸ ਮਾਇਆ ਨੇ, ਇਹਨਾਂ ਜ਼ਮੀਨਾਂ ਜਾਇਦਾਦਾਂ ਨੇ, ਸਭ ਕੁਝ ਨੇ ਇੱਥੇ ਰਹਿ ਜਾਣਾ ਹੈ। ਗਰੀਬ ਨਿਵਾਜ ਕਹਿੰਦੇ ਤੇਰੇ ਨਾਲ ਕੁਝ ਵੀ ਨਹੀਂ ਨਿਭਣਾ। ਮਹਾਰਾਜ ਕਹਿ ਰਹੇ ਨੇ ਨਾ ਵੀ ਇਹ ਤਨ ਵੀ ਨਹੀਂ ਤੇਰੇ ਨਾਲ ਜਾਣਾ, ਤੇਰਾ ਘਰ ਪਰਿਵਾਰ, ਤੇਰੀ ਘਰ ਵਾਲੀ, ਕਿਸੇ ਨੇ ਨਹੀਂ ਤੇਰੇ ਨਾਲ ਜਾਣਾ। ਮਹਾਰਾਜ ਫਿਰ ਇਹ ਸਰੀਰ ਜਿਹੜਾ ਏਡਾ ਵੱਡਾ ਪੈਦਾ ਕੀਤਾ ਹੈ, ਕਿੱਥੋਂ ਬਣਿਆ ਤੇ ਕਿੱਥੇ ਸਮਾ ਜਾਵੇਗਾ? ਸੱਚੇ ਪਾਤਸ਼ਾਹ ਕਹਿੰਦੇ ਪਵਨੈ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਪਿਆ। ਅਗਲੀ ਕਿਛ ਖਬਰ ਨਾ ਪਾਈ, ਰੋਵਣ ਹਾਰ ਪੇ ਊਠ ਸਿਧਾਈ। ਮਹਾਰਾਜ ਕਹਿੰਦੇ ਅੱਜ ਤੂੰ ਕਿਸੇ ਨੂੰ ਰੋਣਾ ਹੈ, ਅੱਜ ਤੂੰ ਰੋ ਰਿਹਾ ਹੈ ਕਿਸੇ ਨੂੰ ਵੀ ਇਹ ਛੱਡ ਕੇ ਚਲਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਦਿਨ ਤੈਨੂੰ ਵੀ ਰੋਣਗੇ, ਸਾਨੂੰ ਛੱਡ ਕੇ ਚਲਿਆ ਗਿਆ। ਜਿਹੜਾ ਅੱਜ ਤੂੰ ਕਿਸੇ ਵਾਸਤੇ ਰੋ ਰਿਹਾ ਹੈ ਨਾ, ਇਹ ਮੈਨੂੰ ਛੱਡ ਕੇ ਚਲਿਆ ਗਿਆ। ਮਹਾਰਾਜ ਕਹਿੰਦੇ ਤੂੰ ਇਸ ਗੱਲ ਦੀ ਵਿਚਾਰ ਕਿਉਂ ਨਹੀਂ ਕਰਦਾ ਵੀ ਇੱਕ ਨਾ ਇੱਕ ਦਿਨ ਤੈਨੂੰ ਵੀ ਜਾਣਾ ਪਵੇਗਾ। ਉਹੀ ਵਿਚਾਰ ਸੱਚੇ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ। ਮਹਾਰਾਜ ਕਹਿੰਦੇ ਇਨ ਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ। ਮਹਾਰਾਜ ਕਹਿੰਦੇ ਸੋਚ ਕੇ ਵਿਚਾਰ ਕੇ ਕੋਈ ਮਾੜਾ ਮੋਟਾ ਅਕਲ ਨੂੰ ਦਿਮਾਗ ਨੂੰ ਹੱਥ ਮਾਰ ਕੇ ਤਾਂ ਵੇਖ, ਇਸ ਸੰਸਾਰ ਵਿੱਚ ਤੇਰਾ ਹੈ ਕੀ ਹੈ ਤੇ ਤੇਰੇ ਨਾਲ ਕੀ ਜਾਵੇਗਾ।
ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ।
ਮਹਾਰਾਜ ਕਹਿੰਦੇ ਕਿੱਡਾ ਅਮੋਲਕ ਸੀ ਇਹ ਜਨਮ ਤੇਰਾ, ਰਤਨ ਜਨਮ ਆਪਣਾ ਤੈ ਹਾਰਿਓ। ਪਹਿਲਾਂ ਬੇਨਤੀ ਕੀਤੀ ਨਾ, ਕੋਈ ਸ਼ਬਦ ਅਜਿਹਾ ਨਹੀਂ ਆਇਆ ਜਿਹਦੇ ਵਿੱਚ ਮਹਾਰਾਜ ਨੇ ਇਹ ਬਚਨ ਨਾ ਕੀਤੇ ਹੋਣ ਵੀ ਇਹ ਮਨੁੱਖਾ ਜਨਮ ਤੂੰ ਹਾਰ ਕੇ ਜਾ ਰਿਹਾ ਇੱਥੋਂ, ਜਿਹਦੇ ਵਿੱਚ ਸੱਚੇ ਪਾਤਸ਼ਾਹ ਨੇ ਯਾਦ ਨਾ ਕਰਾਇਆ ਹੋਵੇ ਵੀ ਬਿਰਥਾ ਜਾ ਰਿਹਾ ਹੈ ਇਹ ਤੇਰਾ ਜਨਮ, ਹਾਰ ਕੇ ਜਾਵੇਂਗਾ ਤੂੰ ਇਹ ਜਨਮ ਨੂੰ, ਤੇਰੀ ਉਮਰ ਘਟ ਰਹੀ ਹੈ। ਕੋਈ ਸ਼ਬਦ ਮਹਾਰਾਜ ਦਾ ਅਜਿਹਾ ਨਹੀਂ ਆਇਆ ਜਿਹਦੇ ਵਿੱਚ ਸੱਚੇ ਪਾਤਸ਼ਾਹ ਨੇ ਯਾਦ ਨਾ ਕਰਾਇਆ ਹੋਵੇ। ਹੁਣ ਮਹਾਰਾਜ ਫਿਰ ਮਨ ਨੂੰ ਸੱਚੇ ਪਾਤਸ਼ਾਹ ਜੀ ਗੱਲ ਸਮਝਾ ਰਹੇ। ਮਹਾਰਾਜ ਕਹਿੰਦੇ ਰਤਨ ਜਨਮ ਅਪਨੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਨੀ। ਮਹਾਰਾਜ ਕਹਿੰਦੇ ਰਤਨਾਂ ਵਰਗਾ, ਹੀਰਿਆਂ ਵਰਗਾ ਅਮੋਲਕ ਜਨਮ ਤੈਨੂੰ ਇਹ ਪ੍ਰਾਪਤ ਹੋਇਆ ਸੀ। ਮਹਾਰਾਜ ਕਹਿੰਦੇ ਆਪਣੇ ਇਸ ਜਨਮ ਨੂੰ ਗਵਾ ਲਿਆ, ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦੀ ਤਾਂ ਗਤ ਨੂੰ ਹੀ ਨਹੀਂ ਜਾਣਿਆ।
ਸਾਰਾ ਜੀਵਨ ਤੇਰਾ ਬੀਤ ਗਿਆ, ਅਜੇ ਵੀ ਕਹਿੰਦਾ ਮੇਰਾ ਮਨ ਨਹੀਂ ਮੰਨਦਾ ਅੰਮ੍ਰਿਤ ਛਕਣ ਵਾਸਤੇ। ਸਾਰਾ ਜੀਵਨ ਤੇਰਾ ਬੀਤ ਗਿਆ, ਅਜੇ ਵੀ ਬੰਦਾ ਕਹਿੰਦਾ ਮਾੜੀਆਂ ਭੈੜੀਆਂ ਆਦਤਾਂ ਨਹੀਂ ਛੱਡ ਹੁੰਦੀਆਂ। ਸਾਰੀ ਜ਼ਿੰਦਗੀ ਬੀਤ ਗਈ, ਕਿਸੇ ਨੂੰ ਪੁੱਛੀਏ ਬਜ਼ੁਰਗ ਨੂੰ, ਅੰਮ੍ਰਿਤ ਨਹੀਂ ਛਕਿਆ ਜੀ, ਅਜੇ ਹੁਕਮ ਨਹੀਂ ਹੋਇਆ। ਤੇ ਕਈ ਵਾਰੀ ਬੇਨਤੀ ਕਰੀਦੀ ਹੈ, ਹੁਕਮ ਤਾਂ ਉਸ ਬਾਜਾਂ ਵਾਲੇ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨਹੀਂ ਕਰ ਦਿੱਤਾ ਸੀ, ਹੁਣ ਕਿਹੜੇ ਹੁਕਮ ਦੀ ਉਡੀਕ ਕਰਦੇ ਹੋ? ਹੁਕਮ ਤੇ ਉਸ ਬਾਜਾਂ ਵਾਲੇ ਕਲਗੀਆਂ ਵਾਲੇ ਸਤਿਗੁਰਾਂ ਜੀ ਨੇ ਉਸੇ ਵੇਲੇ ਹੀ ਕਰ ਦਿੱਤਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਇਨ ਪੰਚਨ ਮੈਂ ਮੇਰੋ ਵਾਸਾ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸੇ ਵੇਲੇ ਪੰਜ ਪ੍ਰਧਾਨੀ ਦੇ ਕੇ ਕਿਹਾ ਸੀ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਹਿਲਾਂ ਆਪੇ ਗੁਰੂ ਬਣਾ ਕੇ ਅੰਮ੍ਰਿਤ ਦੀ ਦਾਤ ਕਲਗੀਆਂ ਵਾਲੇ ਨੇ ਦਿੱਤੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਚੇਲੇ ਬਣ ਕੇ ਅੱਗੇ ਬੈਠ ਗਏ। ਕਹਿਣ ਲੱਗੇ, ਖਾਲਸਾ ਜੀ ਹੁਣ ਮੇਰੇ ਤੇ ਵੀ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਦੀ ਪਾਵਨ ਪਵਿੱਤਰ ਦਾਤ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਰਤਨ ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਜਿਹੜਾ ਤੇਰਾ ਜਨਮ ਹੈ ਨਾ, ਹੀਰਿਆਂ ਵਰਗਾ ਰਤਨ ਅਮੋਲਕਾਂ ਵਰਗਾ ਹਾਰਦਾ ਜਾ ਰਿਹਾ ਹੈ, ਇਹਨੂੰ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦੀ ਤੇ ਤੂੰ ਗਤੀ ਨਹੀਂ ਜਾਣੀ, ਉਹਦੀ ਮਰਿਆਦਾ ਨੂੰ ਹੀ ਨਹੀਂ ਜਾਣਿਆ। ਇੱਕ ਜਗ੍ਹਾ ਮਹਾਰਾਜ ਇਸੇ ਤਰ੍ਹਾਂ ਵੀ ਸਾਨੂੰ gurbani ਵਿੱਚ ਸਮਝਾਉਂਦੇ, ਮਹਾਰਾਜ ਕਹਿੰਦੇ ਵੇਖੀ ਕਿਤੇ ਤੇਰੀ ਅਜਿਹੀ ਹਾਲਤ ਨਾ ਹੋਵੇ, ਜੂਆ ਖੇਡਣ ਵਾਲਾ ਬੰਦਾ ਆਪਣੇ ਨਾਲ ਕਈ ਕੁਝ ਲੈ ਕੇ ਆਉਂਦਾ ਹੈ, ਜੂਏ ਵਿੱਚ ਸਭ ਕੁਝ ਹਾਰ ਕੇ ਫਿਰ ਚਲੇ ਜੁਆਰੀ ਦੋਏ ਹੱਥ ਚਾਰ ਵਾਲੀ ਗੱਲ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਕਹਿੰਦੇ ਜੂਆ ਖੇਡਣ ਵਾਲੇ ਕੋਲ ਘਰ ਵੀ ਹੁੰਦਾ ਹੈ, ਕਈ ਵਾਰ ਪੈਸੇ ਵੀ ਹੁੰਦੇ ਨੇ, ਗੱਡੀਆਂ ਕਾਰਾਂ ਵੀ ਹੁੰਦੀਆਂ ਨੇ, ਸਭ ਕੁਝ ਜੂਏ ਵਿੱਚ ਲਾ ਦਿੰਦਾ ਹੈ, ਫਿਰ ਖਾਲੀ ਹੋ ਕੇ ਦੋਨੇ ਹੱਥ ਝਾੜ ਕੇ ਉੱਥੋਂ ਤੁਰ ਪੈਂਦਾ ਹੈ। ਮਹਾਰਾਜ ਕਹਿੰਦੇ ਕਿਤੇ ਤੇਰੀ ਹਾਲਤ ਇਹ ਤਾਂ ਨਹੀਂ ਹੋਣ ਵਾਲੀ, ਆਪਣਾ ਸਰੀਰ ਵੀ ਹਾਰ ਜਾਵੇ, ਆਪਣੇ ਸਵਾਸ ਵੀ ਹਾਰ ਜਾਵੇ, ਸਭ ਕੁਝ ਹਾਰ ਕੇ ਜੁਆਰੀਆਂ ਵਾਂਗੂ ਇੱਥੋਂ ਦੋਨੇ ਹੱਥ ਝਾੜ ਕੇ ਤੈਨੂੰ ਜਾਣਾ ਪਵੇ, ਕਿਤੇ ਤੇਰੀ ਹਾਲਤ ਇਹ ਤਾਂ ਨਹੀਂ। ਸੱਚੇ ਪਾਤਸ਼ਾਹ ਸਾਨੂੰ ਦੱਸ ਰਹੇ, ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਸੱਚੇ ਪਾਤਸ਼ਾਹ ਕਹਿੰਦੇ ਆਪਣੇ ਰਤਨ ਹੀਰਿਆਂ ਵਰਗੇ ਅਮੋਲਕ ਜਨਮ ਨੂੰ ਹਾਰ ਕੇ ਇੱਥੋਂ ਚੱਲਿਆ ਏ, ਵਾਹਿਗੁਰੂ ਪਰਮੇਸ਼ਰ ਦੀ ਤੇ ਤੂੰ ਗਾਤੀ ਨਹੀਂ ਜਾਣੀ।
ਨਿਮਕ ਨ ਲੀਨ ਭਇਓ ਚਰਨਨ ਸਿਉ, ਬਿਰਥਾ ਅਉਧ ਸਿਰਾਨੀ।
ਨਿਮਖ ਕਹਿੰਦੇ ਨੇ ਅੱਖ ਝਮਕਣ ਜਿੰਨਾ ਸਮਾਂ, ਪਲ ਤੋਂ ਵੀ ਛੋਟਾ, ਇੱਕ ਸੈਕਿੰਡ ਤੋਂ ਵੀ ਛੋਟਾ ਹੁੰਦਾ ਨਿਮਖ। ਮਹਾਰਾਜ ਕਹਿੰਦੇ ਤੇਰੇ ਮਨ ਦੀ ਅਜਿਹੀ ਹਾਲਤ ਹੋ ਗਈ, ਨਿਮਖ ਨਾ ਲੀਨ ਭਇਓ ਗੋਬਿੰਦ ਸਿਉ। ਮਹਾਰਾਜ ਕਹਿੰਦੇ ਇੱਕ ਨਿਮਖ ਪਲ ਵੀ ਤੇਰਾ ਮਨ ਲੀਨ ਹੀ ਨਹੀਂ ਹੋਇਆ ਰੱਬ ਦੇ ਨਾਮ ਵਿੱਚ। ਸਾਰੀ ਜ਼ਿੰਦਗੀ ਹੋ ਗਈ ਨਾਮ ਜਪਦਿਆਂ ਨੂੰ, ਬਾਣੀ ਪੜ੍ਹਦਿਆਂ ਨੂੰ, ਪਾਠ ਕਰਦਿਆਂ ਨੂੰ, ਅਜੇ ਵੀ ਬੰਦਾ ਇੱਕੋ ਹੀ ਸਵਾਲ ਲਈ ਫਿਰਦਾ ਹੈ, ਮਨ ਬਾਣੀ ਪੜ੍ਹਨ ਵਾਸਤੇ ਲੱਗਦਾ ਹੀ ਨਹੀਂ ਜੀ। ਅਜੇ ਤੱਕ ਵੀ ਇੱਕੋ ਸਵਾਲ ਤੇ ਰੁਕਿਆ ਹੋਇਆ, ਸਾਰੀ ਜ਼ਿੰਦਗੀ ਦੀ ਪ੍ਰੈਕਟਿਸ ਹੋ ਗਈ। ਰੋਜ਼ ਇਹਨੂੰ ਹਿਸਾਬ ਆ ਗਿਆ ਜੀ ਮੈਂ ਦਸਾਂ ਮਿੰਟਾਂ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕਰ ਲੈਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੀ ਜ਼ਿੰਦਗੀ ਤੇਰੀ ਬੀਤ ਗਈ, ਇੱਕ ਨਿਮਖ ਪਲ ਵੀ, ਇੱਕ ਅੱਖ ਝਮਕਣ ਜਿੰਨਾ ਸਮਾਂ ਵੀ ਤੇਰਾ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਨਹੀਂ ਹੋਇਆ।
ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਇੱਕ ਓੰਕਾਰ ਕਿਹਾ ਸੀ ਤੇ ਕਿਹੜੇ ਵੇਲੇ ਕੇਤੀ ਛੁੱਟੀ ਨਾਲ ਕਹਿ ਦਿੱਤਾ। ਕਈ ਵਾਰੀ ਮਨ ਇੰਨੀ ਦੂਰ ਭੱਜਿਆ ਫਿਰਦਾ ਰਹਿੰਦਾ, ਪਤਾ ਹੀ ਨਹੀਂ ਲੱਗਦਾ ਦੋ ਦੋ ਤਿੰਨ ਤਿੰਨ ਅੰਗ ਅੱਗੇ ਬਾਣੀ ਪੜ੍ਹ ਜਾਈਦੀ ਹੈ, ਫਿਰ ਆ ਕੇ ਯਾਦ ਆਉਂਦਾ ਹੈ ਅੰਗ ਤੇ ਅੱਗੇ ਕੀਤੇ ਹੀ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਗੁਟਕੇ ਸਾਹਿਬ ਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਨਿਮਖ ਪਲ ਵੀ, ਇੱਕ ਅੱਖ ਝਮਕਣ ਜਿੰਨਾ, ਅੱਖ ਦੇ ਫੋਰ ਜਿੰਨਾ ਵੀ ਸਮਾਂ ਤੂੰ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਨਹੀਂ ਹੋਇਆ। ਮਹਾਰਾਜ ਕਹਿੰਦੇ ਯਾਦ ਕਰ ਇਸ ਗੱਲ ਨੂੰ, ਬਿਰਥਾ ਅਵਧ ਸਰਾਨੀ, ਇਹ ਤੇਰੀ ਉਮਰ ਅਜਾਈਂ ਬੀਤਦੀ ਜਾ ਰਹੀ ਹੈ। ਕਿੰਨੇ ਸਵਾਸ ਰੋਜ਼ ਬੰਦਾ ਲੈ ਰਿਹਾ ਹੈ? ਅਸੀਂ ਕਿੰਨੇ ਸਵਾਸ ਰੋਜ਼ ਲੈਂਦੇ ਹਾਂ? ਹਜ਼ਾਰਾਂ ਦੀ ਗਿਣਤੀ ਵਿੱਚ। ਲਿਖਣ ਵਾਲੇ, ਜ਼ਿਕਰ ਕਰਨ ਵਾਲੇ ਕਰਦੇ ਕਿ ਚੌਵੀ ਤੋਂ ਤੀਹ ਹਜ਼ਾਰ ਸਵਾਸ ਹਰ ਇੱਕ ਮਨੁੱਖ ਰੋਜ਼ਾਨਾ ਲੈਂਦਾ। ਇੰਨੇ ਸਵਾਸ, ਇੱਕ ਸਵਾਸ ਦੀ ਕੀਮਤ ਇੰਨੀ ਸੀ, ਸਾਰੀ ਦੁਨੀਆ ਦਾ ਧਨ ਦੌਲਤ ਕਿਸੇ ਡਾਕਟਰ ਨੂੰ ਦੇ ਕੇ ਕਹਿ ਦਿਓ ਮੇਰੀ ਮਾਂ ਸੀ, ਮੇਰਾ ਪੁੱਤ ਸੀ, ਮੈਨੂੰ ਇਹਨੂੰ ਮਰੇ ਨੂੰ ਨਹੀਂ ਵੇਖ ਹੁੰਦਾ, ਇੱਕ ਸਵਾਸ ਇਹਦੇ ਵਿੱਚ ਪਾ ਦਿਓ, ਮੈਂ ਅੰਤ ਲਈ ਕੋਈ ਇਹਦੇ ਨਾਲ ਗੱਲ ਕਰਨੀ ਹੈ। ਉਹ ਇਹੀ ਕਹਿਣਗੇ, ਬੀਬੀ ਜੋ ਵਾਹਿਗੁਰੂ ਨੇ ਦਿੱਤਾ ਸੀ ਨਾ, ਜੋ ਵਾਹਿਗੁਰੂ ਪਰਮੇਸ਼ਰ ਨੇ ਬਖਸ਼ਿਸ਼ ਕੀਤਾ ਸੀ, ਉਹ ਸਮਾਂ, ਉਹ ਸਵਾਸ ਬੀਤ ਗਏ, ਹੁਣ ਇੱਕ ਸਵਾਸ ਵੀ ਨਹੀਂ ਦਿੱਤਾ ਜਾ ਸਕਦਾ, ਕੀਮਤ ਭਾਵੇਂ ਤੁਸੀਂ ਜਿੰਨੀ ਮਰਜ਼ੀ ਦੇਣ ਲਈ ਤਿਆਰ ਹੋ ਜਾਓ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇੱਕ ਨਿਮਖ ਪਲ ਵੀ ਤੇਰਾ ਮਨ ਨਾ ਜਿਹੜਾ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹਨ ਵਾਸਤੇ, ਨਾਮ ਜਪਣ ਵਾਸਤੇ ਲੱਗਿਆ ਹੀ ਨਹੀਂ ਕਦੇ। ਮਹਾਰਾਜ ਕਹਿੰਦੇ ਕਦੇ ਚਰਨਾਂ ਵਿੱਚ ਲੀਨ ਹੀ ਨਹੀਂ ਹੋਇਆ ਰੱਬ ਦੇ। ਗੁਰਦੁਆਰੇ ਆ ਕੇ ਵੀ ਇੱਧਰ ਉੱਧਰ ਹੀ ਬੰਦਾ ਵੇਖੀ ਜਾਂਦਾ ਹੈ, ਲਾਈਟਾਂ ਵੇਖ ਲਈਆਂ, ਰੁਮਾਲੇ ਵੇਖ ਲਏ ਮਹਾਰਾਜ ਦੇ, ਆਉਣਾ ਜਾਣਾ ਵੇਖ ਲਿਆ, ਕੌਣ ਗੁਰਦੁਆਰੇ ਆਇਆ ਕੌਣ ਨਹੀਂ ਆਇਆ। ਕਈ ਵਾਰੀ ਤੇ ਖਿਮਾ ਬਖਸ਼ਣੀ ਸਾਨੂੰ ਇੰਨੀ ਗੱਲ ਦਾ ਵੀ ਚੇਤਾ ਨਹੀਂ ਰਹਿੰਦਾ ਕਿ ਅੱਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਹੁਕਮਨਾਮਾ ਸਾਹਿਬ ਕੀ ਬਖਸ਼ਿਸ਼ ਕੀਤਾ ਸੀ। ਇੱਕ ਨਿਮਖ ਪਲ ਵੀ ਮਹਾਰਾਜ ਕਹਿੰਦੇ ਤੇਰਾ ਮਨ ਮਹਾਰਾਜ ਦੇ ਚਰਨਾਂ ਨਾਲ, ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਲੀਨ ਨਹੀਂ ਹੋਇਆ, ਇਹ ਤੇਰਾ ਜਿਹੜਾ ਜਨਮ ਹੈ ਨਾ, ਇਹ ਜਿਹੜੀ ਤੇਰੀ ਉਮਰ ਹੈ, ਮਹਾਰਾਜ ਕਹਿੰਦੇ ਬਸ ਇਹ ਬਿਰਥੀ ਲੰਘਦੀ ਜਾ ਰਹੀ ਹੈ ਤੇ ਇਹ ਲੰਘ ਜਾਣੀ ਹੈ ਛਿਨ ਛਿਨ ਪਲ ਪਲ ਕਰਕੇ।
ਕਹੋ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ।
ਸੁੱਖ ਭਾਲਦੀ ਹੈ ਦੁਨੀਆ। ਕੱਲ੍ਹ ਵੀ ਬੇਨਤੀ ਕੀਤੀ ਸੀ, ਜੇ ਦੁਨੀਆ ਦੀ ਕਿਸੇ ਦੁਕਾਨ ਤੋਂ ਸੁੱਖ ਮਿਲਦਾ ਹੋਵੇ ਨਾ, ਸੁੱਖ ਚਾਹੀਦਾ ਹੈ ਜੀ, ਪੀਸ ਆਫ ਮਾਈਂਡ, ਮਨ ਦੀ ਖੁਸ਼ੀ, ਮਨ ਦੀ ਸ਼ਾਂਤੀ, ਮਨ ਦਾ ਸੁੱਖ ਚਾਹੀਦਾ ਹੈ, ਦੁਨੀਆ ਦੇ ਵਿੱਚ ਕਿਸੇ ਦੁਕਾਨ ਤੋਂ ਮਿਲਦਾ ਹੋਵੇ ਨਾ ਤੇ ਸਦਾ ਹੀ ਉੱਥੇ ਲਾਈਨਾਂ ਲੱਗੀਆਂ ਰਹਿਣ। ਦੁਨੀਆ ਵਿੱਚ ਉਹ ਕਿਹੜਾ ਮਨੁੱਖ, ਕਿਹੜੀ ਇਸਤਰੀ ਹੈ ਜਿਹੜਾ ਸੁੱਖ ਨਹੀਂ ਚਾਹੁੰਦਾ? ਸੁੱਖ ਤੇ ਪਸ਼ੂ ਪੰਛੀ ਵੀ ਚਾਹੁੰਦੇ ਨੇ, ਪਿੰਜਰਾ ਭਾਵੇਂ ਸੋਨੇ ਦਾ ਕਿਉਂ ਨਾ ਹੋਵੇ, ਕੈਦ ਤੇ ਕੈਦ ਹੀ ਹੁੰਦੀ ਹੈ। ਸੁੱਖ ਤੇ ਪਸ਼ੂ ਪੰਛੀ ਵੀ ਚਾਹੁੰਦੇ ਨੇ, ਆਜ਼ਾਦੀ ਤੇ ਪਸ਼ੂ ਪੰਛੀ ਵੀ ਚਾਹੁੰਦੇ ਨੇ, ਅਸੀਂ ਵੀ ਸੁੱਖ ਸਕੂਨ ਚਾਹੁੰਦੇ ਹਾਂ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੁੱਖ ਤੈਨੂੰ ਕਿੱਥੋਂ ਮਿਲਣਾ ਸੀ? ਕਹੋ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ। ਦੁਨੀਆ ਦੀ ਹਾਲਤ ਤੇ ਇਹ ਹੈ, ਜੋ ਜੋ ਦੀਸੈ ਸੋ ਸੋ ਰੋਗੀ।
ਕਿਸੇ ਨੇ ਬੜਾ ਸੋਹਣਾ ਲਿਖਿਆ ਹੈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਕਿਸੇ ਨੂੰ ਕੋਈ ਦੁੱਖ ਲੱਗਿਆ ਹੋਇਆ ਹੈ, ਕਿਸੇ ਨੂੰ ਕੋਈ ਪੀੜਾ ਲੱਗੀ ਹੋਈ ਹੈ, ਕਿਸੇ ਨੂੰ ਕੋਈ ਦਰਦ ਸਤਾ ਰਿਹਾ ਹੈ। ਸਤਿਗੁਰੂ ਗਰੀਬ ਨਿਵਾਜ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੈ। ਸਾਰੀ ਦੁਨੀਆ ਨਹੀਂ ਦੁਖੀ, ਮਹਾਰਾਜ ਕਹਿੰਦੇ ਕਈ ਕਈ ਵਿੱਚੋਂ ਸੁਖੀ ਵੀ ਹੈ ਨੇ। ਸੁਖੀ ਉਹ ਨੇ ਜਿਹੜੇ ਵਾਹਿਗੁਰੂ ਪਰਮੇਸ਼ਰ ਜੀ ਦੇ ਗੁਣ ਗਾਉਂਦੇ ਨੇ, ਜਿਹੜੇ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਭਿੱਜ ਕੇ ਲੱਗੇ ਹੋਏ ਨੇ। ਦਿਨ ਰਾਤੀ ਆਰਾਧ ਹੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਜਿਹੜੇ ਦਿਨ ਰਾਤ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਨਾ, ਜਦੋਂ ਮਹਾਰਾਜ ਦੇ ਗੁਣ ਗਾਉਂਦੇ ਆ, ਜਦੋਂ ਕਥਾ ਸੁਣਦੇ ਆ, ਕੀਰਤਨ ਸੁਣਦੇ ਆ, ਉਸੇ ਵੇਲੇ ਮਨ ਇੱਕ ਵਾਰੀ ਸ਼ਾਂਤ ਹੋ ਜਾਂਦਾ ਹੈ, ਟਿਕ ਜਾਂਦਾ ਹੈ। ਮਨਾ ਕੁਝ ਨਹੀਂ ਰੱਖਿਆ ਇਸ ਸੰਸਾਰ ਵਿੱਚ, ਰੱਬ ਦੇ ਗੁਣ ਗਾਇਆ ਕਰ। ਇੱਥੋਂ ਬਾਹਰ ਨਿਕਲਿਆ, ਜੋੜਾ ਘਰ ਵਿੱਚ ਗਿਆ, ਫਿਰ ਉੱਥੇ ਮਨ ਵਿੱਚੋਂ ਉਹ ਗੰਭੀਰਤਾ ਨਿਕਲ ਜਾਂਦੀ ਹੈ। ਉੱਥੇ ਜਾ ਕੇ ਫਿਰ ਭੁੱਲ ਜਾਂਦਾ ਹੈ ਕਿ ਮੈਂ ਅੰਦਰ ਵਾਅਦਾ ਕੀਤਾ ਸੀ ਗੁਰੂ ਚਰਨਾਂ ਵਿੱਚ ਰੱਬ ਦੇ ਗੁਣ ਗਾਇਆ ਕਰਾਂਗਾ, ਬਾਣੀ ਪੜ੍ਹਿਆ ਕਰਾਂਗਾ। ਉੱਥੇ ਬਾਹਰ ਜਾਣ ਸਾਰ ਫਿਰ ਭੁੱਲ ਜਾਂਦਾ ਹੈ ਬੰਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਨੇ ਸੁਖੀ ਇਸ ਸੰਸਾਰ ਤੇ ਕਈ, ਉਹ ਕੌਣ? ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੈ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਨੇ ਨਾ, ਉਹਦੀ ਸਿਫਤ ਸਲਾਹ ਦੇ ਵਿੱਚ ਜੁੜਦੇ ਨੇ, ਮਹਾਰਾਜ ਕਹਿੰਦੇ ਉਹੀ ਸੁਖੀ ਨੇ।
ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ।
ਜਿਹੜਾ ਹੋਰ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੈ ਨਾ, ਔਰ ਜਗ ਸਭ ਮਾਇਆ ਮੋਹਿਆ, ਹੋਰ ਜਿਹੜਾ ਸੰਸਾਰ ਹੈ ਨਾ ਸਾਰਾ ਮਹਾਰਾਜ ਕਹਿੰਦੇ ਮਾਇਆ ਦੀ ਲਪੇਟ ਵਿੱਚ ਆਇਆ ਹੋਇਆ ਹੈ। ਹੋਰ ਸਾਰਾ ਸੰਸਾਰ ਤਾਂ ਮਾਇਆ ਨੇ ਮੋਹਿਆ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਦੇ ਮੋਹੇ ਹੋਣ ਕਰਕੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਨਿਰਭੈ ਅਵਿਨਾਸੀ ਪਦ ਹੈ ਨਾ, ਉਹਦੀ ਇਹਨੂੰ ਸਮਝ ਨਹੀਂ ਆ ਸਕੀ, ਉਹਦਾ ਇਹਨੂੰ ਪਤਾ ਨਹੀਂ ਲੱਗ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਅਸੀਂ ਰੋਜ਼ ਕਈ ਵਾਰੀ ਗਾਉਂਦੇ ਵੀ ਹਾਂ, ਕਈ ਵਾਰੀ ਸੁਣਦੇ ਵੀ ਹਾਂ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਐਡੀ ਵੱਡੀ ਮਹਿਮਾ ਸੀ ਇਸ ਦਰ ਦੀ, ਐਡੀ ਵੱਡੀ ਵਡਿਆਈ ਹੈ ਇਸ ਦਰ ਘਰ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਇੱਕ ਵਾਰੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਦਰਸ਼ਨ ਕਰ ਲਿਆ ਨਾ, ਜਿਨ੍ਹਾਂ ਨੇ ਇੱਕ ਵਾਰੀ ਵਾਹਿਗੁਰੂ ਪਰਮੇਸ਼ਰ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਸ ਗਾਇਨ ਕਰ ਲਿਆ, ਉਹਨਾਂ ਨੂੰ ਫਿਰ ਵਾਰ-ਵਾਰ ਜੰਮਣਾ ਤੇ ਵਾਰ-ਵਾਰ ਮਰਨਾ ਨਹੀਂ ਪੈਂਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਅਵਿਨਾਸੀ ਪਦ ਦੀ, ਇਸ ਨਿਰਭੈ ਪਦ ਦੀ, ਇਸ ਵਿਚਾਰੇ ਜੀਵ ਨੂੰ, ਮਨੁੱਖ ਨੂੰ ਸਮਝ ਹੀ ਨਹੀਂ ਆਈ, ਕਿਉਂਕਿ ਮਹਾਰਾਜ ਕਹਿੰਦੇ ਇਹ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਸੀ, ਲਾਲਚ ਵਿੱਚ ਲੱਗਿਆ ਹੋਇਆ ਸੀ, ਇਸ ਕਰਕੇ ਇਹਨੂੰ ਇਸ ਗੱਲ ਦੀ ਸਮਝ ਹੀ ਨਹੀਂ ਆ ਸਕੀ ਵੀ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਕੇ ਨਿਰਭਉ ਜਪੈ ਸਗਲ ਭਉ ਮਿਟੈ ਦੀ ਦਾਤ ਪ੍ਰਾਪਤ ਹੁੰਦੀ ਹੈ। ਮਾਇਆ ਦਾ ਡਰ ਵੀ ਅੰਦਰੋਂ ਨਿਕਲ ਜਾਂਦਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਸੋ ਐਸੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦਿਆਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਬੜੀਆਂ ਵੈਰਾਗਮਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੇ ਵੈਰਾਗਮਈ ਬਚਨ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਸਮਝਾਏ ਨੇ। ਹਰ ਸ਼ਨੀਵਾਰ ਐਤਵਾਰ ਜਦੋਂ ਮਹਾਰਾਜ ਜੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਨਾ, ਇੱਕ ਵਾਰੀ ਅੰਦਰੋਂ ਧੂਹ ਨਿਕਲਦੀ, ਮਨਾ ਕਿਉਂ ਨਹੀਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਜੁੜਦਾ, ਕਿਉਂ ਨਹੀਂ ਤੂੰ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਜੁੜਦਾ? ਮਹਾਰਾਜ ਤੈਨੂੰ ਵਾਰ-ਵਾਰ ਕਹਿ ਰਹੇ, ਤੂੰ ਇੱਕ ਨਿਮਖ ਪਲ ਵੀ ਗੁਣ ਨਹੀਂ ਗਾਉਂਦਾ ਮਹਾਰਾਜ ਦੇ, ਇੱਕ ਪਲ ਜਿੰਨਾ ਸਮਾਂ ਵੀ ਤੂੰ ਨਹੀਂ ਜੁੜਦਾ, ਤੇਰਾ ਜਨਮ ਬੀਤਦਾ ਜਾ ਰਿਹਾ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਪਾਵਨ ਵਿਚਾਰਾਂ ਸਾਡੇ ਸਭਨਾਂ ਦੇ ਹਿਰਦਿਆਂ ਵਿੱਚ ਵਸਣ। ਗਰੀਬ ਨਿਵਾਜ ਕਿਰਪਾ ਕਰਨ ਮਹਾਰਾਜ। ਰਹਿੰਦੀ gurbani ਦੀ ਕਥਾ ਤੁਹਾਡੀਆਂ ਅਸੀਸਾਂ ਆਪ ਜੀ ਦੇ ਤਰਸ ਸਦਕਾ, ਸਤਿਗੁਰਾਂ ਜੀ ਦੀ ਕਿਰਪਾ ਸਦਕਾ ਹੀ ਹੋ ਸਕਣੀਆਂ ਨੇ। ਮਹਾਰਾਜ ਕਿਰਪਾ ਕਰਨ, ਆਪ ਜੀ ਨੇ ਤਰਸ ਕਰਨਾ, ਸੇਵਾ ਲੈ ਲੈਣੀ। ਆਓ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਆਪ ਸਭਨਾਂ ਦਾ ਧੰਨਵਾਦ। ਬੜੇ ਅਦਬ ਪ੍ਰੇਮ ਸਹਿਤ ਆਪ ਜੀ ਨੇ ਵਿਚਾਰਾਂ ਸਰਵਣ ਕੀਤੀਆਂ ਨੇ। ਅੰਤਲੀਆਂ ਦੋ ਪੰਕਤੀਆਂ ਦਾ ਪਾਠ ਸਰਵਣ ਕਰਕੇ ਫਤਿਹ ਸਾਂਝੀ ਕਰੀਏ ਜੀ।
ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।